ਆ ਗੱਲ ਕਰ ਲਓ ਐਮਐਲਏ ਸਾਹਿਬ ਨਾਲ, ਐਮਐਲਏ ਰੋਪੜ।
ਸਾਰੇ ਵਾਸਤਾ ਬੈਠੇ ਵੀਰ ਜੀ ਝੁੰਗੀ ਲਾ ਕੇ ਹੈ ਬ੍ਰਦਰ, ਝੁੰਗੀ ਕਾਹਦੇ ਵਾਸਤੇ ਲਾ ਕੇ ਬੈਠੇ
ਦੇਖੇ ਵੀਰੇ ਪਿੱਛੇ ਪਾਣੀ।
ਹੈ?
ਭੱਜਦੇ ਕਾਹਨੂੰ ਆ ਕੋਲ ਨੂੰ ਤਾਂ ਗੱਲ ਕਰੋ।
ਆਜੋ ਆਜੋ, ਆਪਣੇ ਭਰਾ ਆਏ ਤੁਸੀਂ ਯਾਰ, ਆਪਣੇ ਨਾਲ ਨੀਤ ਦੀ ਗੱਲ ਕਰੋ।
ਦੱਸੋ ਉਹ ਵੀਰ ਦੌੜਨ ਵਾਲੀ ਗੱਲ ਆ।
ਉਹ ਗੱਲੇ ਨਹੀਂ, ਗੱਲੇ ਕਰਨੀ ਆ ਤੁਹਾਡੇ ਨਾਲ।
ਆ ਦਿਖਾ ਵੀਡੀਓ ਬਣਾ
ਹੈ
ਆ ਕਾਪੀਆਂ ਦਿਖਾ ਦੇ ਨੇ ਕਿਰਾਏ ਦੀ ਕਾਪੀ।
ਆ ਦੱਸੋ ਸਹੀ ਵੀ।
ਉਹ ਆ ਤਾਂ ਜਾਓ, ਗੱਲ ਤਾਂ ਸੁਣੋ।
ਆ ਬੋਚਰ ਦੀ ਫੋਟੋ ਬਣਾ ਯਾਰ।
ਇਹਦੇ ਫੋਟੋ ਵੀ ਖਿੱਚ ਲਓ, ਵਿੱਚੇ ਵੀਡੀਓ ਬਣਾ ਲਓ ਨਾ ਦੌੜ ਜਾਂਦੀ ਫਿਰ।
ਦਿਖਾਇਓ ਦਿਖਾਇਓ, ਬਣਾ ਲਓ। ਇੱਧਰ ਦਿਖਾਇਓ ਦਿਖਾਇਓ ਵੀਡੀਓ।
ਭਾਈ ਕੇ ਬਣਾਇਆ ਉਧਰ ਨੂੰ ਬਣਾਓ।
ਅਹ ਮੈਂ ਖੋਲ ਖੋਲ ਕੇ ਦਿਖਾ ਦੋ।
ਇਹ ਦੇਖੋ
ਪੂਰੀ ਸਪੀਚ ਬਣਵਾ ਲਓ ਭਾਜੀ, ਸਪੀਚ ਬਣਾ ਲਓ।
ਬੋਲੋ ਜੀ।
ਕਿੱਥੇ ਕਹਿੰਦੀ ਕਾਂਗਰਸ ਸਰਕਾਰ ਹੈ ਅਸੀਂ ਗੁੰਡਾ ਪਰਚੀ ਮੈਨਿੰਗ ਬੰਦ ਕਰਨੀ ਹੈ,
ਵੀ ਗੁੰਡਾ ਪਰਚੀ ਬੰਦ ਕਰੋ।
ਆ ਜਾ,
ਪਰਚੀਆਂ ਲਾ ਕੇ ਬੈਠੇ ਐ। ਇਹ ਰਾਜ ਹੋ ਰਿਹਾ ਹੈ ਵੀ ਕੈਪਟਨ ਦੀ ਸਰਕਾਰ ਵਿੱਚ।
ਤਰੀਕ ਤਰੀਕ ਦਿਖਾਓ ਜੀ ਕਿਹੜੀ ਅੱਜ ਆ, ਤਰੀਕ ਚੰਗਲ ਰੱਖ ਕੇ ਦਿਖਾ ਦਿਓ, ਕੈਮਰਾ ਲੱਗੇ ਨੂੰ ਮਾਰ ਦਿਓ।
ਆ ਸਤਾਰਾਂ ਤਰੀਕ ਵੀ ਹੋ ਲਈ ਹੈ, ਆ ਸਤਾਰਾਂ ਸਤਾਰਾਂ ਤਰੀਕ ਦੀਆਂ ਸਾਰੀਆਂ ਪਰਚੀਆਂ ਕੱਟ ਹੋ ਰਹੀਆਂ ਐ।
ਗਿਆਰਾਂ ਦੀ ਸਰਕਾਰ ਬਣੀ।
ਪੂਰਾ ਸਪੀਚ ਕਰੋ, ਰਿਕਾਰਡ ਦਿਖਾ ਲਓ।
ਇਹ ਰਿਕਾਰਡ ਸਾਡੇ ਕੋਲ ਹੈ। ਕੈਪਟਨ ਸਾਹਿਬ ਆ ਕੇ ਦੇਖ ਲਓ ਹੁਣ ਆ ਕੇ ਇਹ ਇਲਾਕੇ ਦਾ ਕਿਆ ਹੱਲ ਕਰਨਾ ਤੁਸੀਂ।
ਲਿਖਿਆ ਵਾ ਕਹਿ ਦਿੱਤਾ।
ਇਹ ਟਰੱਕ ਦੀ ਪਰਚੀ ਕਿੰਨਾ ਟਰੱਕ ਨੰਬਰ, ਗੱਡੀ ਕਿੰਨੀ ਨੰਬਰ ਹੈ, ਇਹ ਸਾਰਾ ਕੁਝ ਕੱਟ ਰਹੇ ਪਰਚੀਆਂ ਕਰ ਬਣਾਈ ਆ। ਡੀਐਸਪੀ ਨੂੰ ਫੋਨ ਲਾ, ਡੀਐਸਪੀ ਨੂੰ ਫੋਨ ਯਾਰ।
ਇਹਨਾਂ ਦੇ ਗੁੰਡਿਆਂ ਦੇ ਵੀ।
ਕਿਹਨੇ ਬਿਠਾ ਲਿਆ ਵਾ ਕਿਹਨੇ ਤੁਹਾਨੂੰ ਯਾਰ, ਦੱਸੋ ਸਹੀ ਮੈਨੂੰ, ਨਾਂ ਦੱਸੋ ਕੌਣ
ਇਹ ਤੇ ਨਾਂ ਪੁੱਛ ਲਓ ਭਾਜੀ, ਬਾਈ ਨੇ ਪਾਕਿਸਤਾਨ ਇੱਥੇ ਇੱਥੇ ਦਾ ਹੀ ਹੈ ਲੋਕ ਆ, ਮੇਨ ਬੰਦੇ ਗਏ ਵੇ ਜੀ। ਹਾਂ,
ਇਹਦੇ ਕਿਹੜੇ ਮੇਨ ਮੇਨ ਬੁਲਾਓ ਯਾਰ।
ਕੌਣ ਹੈ ਵੈਸੇ ਮੇਨ?
ਯਾਰ ਇਹ ਇਲਾਕੇ ਨੂੰ ਕਿਉਂ ਬਰਬਾਦ ਲੱਗੇ ਕਰਨ ਬਾਈ ਤੁਸੀਂ?
ਉਹ ਫੇਰ ਹੀ
ਇਹਦੀ ਜਾਨ ਬਚਾ ਲਓ ਯਾਰ ਇਸ ਇਲਾਕੇ ਦੀ, ਇਸ ਤਰ੍ਹਾਂ ਨਾ ਬਰਬਾਦ ਕਰੋ। ਮੈਨੂੰ ਦੱਸੋ ਕਿਹਨਾਂ ਬੁਲਾਇਆ ਤੁਹਾਨੂੰ?
ਦੇਖੋ ਭਾਜੀ ਕਿਵੇਂ ਭੱਜ ਰਹੇ ਨੇ ਰਿਐਲਿਟੀ ਵਾਲੇ, ਗੁੰਡਾ ਟੈਕਸ ਵਾਲੇ।
ਕੌਣ ਆ ਬਈ ਮੇਨ? ਇਹ ਗੁੰਡਾ ਟੈਕਸ ਵਾਲੇ ਭੱਜ ਕੇ ਜਾ ਰਹੇ ਆ।
ਗੁੰਡਾ ਟੈਕਸ ਵਾਲੇ ਭੱਜ ਰਹੇ ਆ। ਬਈ ਡੀਐਸਪੀ ਨਾਲ ਸਾਹਿਬ।
ਚਲਾ ਯਾਰ।
ਕਹਿ ਦੀ ਐਮਐਲਏ ਰੋਪੜ ਗੱਲ ਕਰਨਗੇ, ਪਹਿਲਾਂ ਦੱਸ ਦਿਆ।
ਗੱਲ ਕਰਦੇ
ਹਾਂਜੀ, ਸਤਿ ਸ਼੍ਰੀ ਅਕਾਲ ਡੀਐਸਪੀ ਸਾਹਿਬ। ਸਤਿ ਸ਼੍ਰੀ ਅਕਾਲ। ਸਾਰਾ ਦੇਖੋ ਗੁੰਡਾ ਪਰਚੀ ਵਾਲੇ ਬੈਠੇ ਆ, ਮੈਂ ਹਰੀਪੁਰ ਖੱਡ ਵਿੱਚ ਬੈਠੇ ਆ।
ਗੱਲ ਕਰਨ ਤੋਂ ਪਹਿਲਾਂ ਐਮਐਲਏ।
ਇੱਥੇ ਟਰੱਕਾਂ ਦਾ ਜਾਮ ਲਾਇਆ ਵਾ, ਐਕਸੀਡੈਂਟ ਵੀ ਹੋਇਆ ਵਾ ਹੈ, ਟਿੱਪਰ ਵੀ ਰੋਕੇ ਵੇ ਆ, ਕੋਈ ਵੀ ਦੇਖ ਨਹੀਂ ਰਿਹਾ, ਕੋਈ ਪ੍ਰਸ਼ਾਸਨ ਨਹੀਂ ਆ ਕੇ ਦੇਖ ਰਿਹਾ ਬਿਲਕੁਲ ਵੀ ਨਾ। ਹਾਂ, ਆ ਗੁੰਡਾ ਪਰਚੀਆਂ ਵਾਲੇ ਮੇਰਾ ਮੋਹਰਾ ਮੋਹਰਾ ਜਾ ਰਹੇ, ਮੈਂ ਕਾਪੀਆਂ ਫੜ ਕੇ ਹੱਥ 'ਚ ਬੈਠਾ ਇਸ ਟਾਈਮ। ਹਾਂਜੀ ਹਾਂਜੀ, ਹਰੀਪੁਰ।